ਹੋਰ ਸਾਡਾ ਸੁਹੇਲ ਚਾਚਾ, ਪੀਕੇ ਗੋਇਲ ਸਾਹਿਬ, ਸਾਡੇ ਚੇਅਰਮੈਨ ਸਾਹਿਬ, ਦਰਸ਼ੀ ਚਾਚਾ ਜੀ, ਵਿਜੇ ਚਾਚਾ, ਬਹੁਤ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਰਾ ਕੁਝ ਚੱਲਦਾ ਹੈ।
ਹੁਣ
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਾਡੇ ਸਾਥੀ ਨਾਲ ਜਿਹੜੇ ਕਿ ਵੱਖ-ਵੱਖ ਰੋਲ ਨਿਭਾਉਂਦੇ ਨੇ ਇਸ ਰਾਮਲੀਲਾ ਦੇ ਵਿੱਚ। ਇੱਕ ਹੋਰ ਗੱਲ ਹੈ ਕਿ ਇੱਥੇ ਕੋਈ ਵੀ ਪੇਡ ਨਹੀਂ ਹੈ, ਸਭ ਸ਼ੌਂਕ ਵਾਲੇ ਨੇ। ਕਈ ਆਪਣੀ ਪੁਸ਼ਤਾਂ ਤੋਂ, ਤਿੰਨ ਤਿੰਨ ਪੀੜ੍ਹੀਆਂ ਤੋਂ ਕੰਮ ਕਰ ਰਹੇ ਨੇ ਇੱਥੇ। ਲਕਸ਼ੇ ਵੀ ਚਿਤਕਾਰਾ ਯੂਨੀਵਰਸਿਟੀ ਤੋਂ ਸਪੈਸ਼ਲ ਆਇਆ ਹੈ ਦੁਸਹਿਰੇ ਲਈ। ਸ਼੍ਰੀ ਰਮਿਤ ਪਾਠਕ ਜੀ, ਸ਼੍ਰੀ ਯਸ਼ਪਾਲ ਜੀ, ਪਿੰਕੀ, ਯਸ਼ ਜੀ, ਜਿਹੜੀ ਇਹ ਤੁਸੀਂ ਸਾਰੀ ਰਾਮਲੀਲਾ ਦੇਖਦੇ ਹੋ, ਪਿਛਲੇ ਇਹਦੀ ਤਿਆਰੀ 2 ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਸਾਰੇ ਕਲਾਕਾਰਾਂ ਨੂੰ ਰਿਹਰਸਲ ਕਰਾਉਣੀ, ਉਹਨਾਂ ਦੇ ਰੋਲ ਵੰਡਣੇ, ਬਹੁਤ ਹੀ ਮਿਹਨਤ ਦਾ ਕੰਮ ਹੈ। ਫਿਰ ਸੈੱਟ ਲਗਾਉਣੇ ਸਾਰੇ। ਮੈਨੂੰ ਲੱਗਦਾ ਯਸ਼ਪਾਲ ਜੀ ਜੇ ਦਿਨ 'ਚ 24 ਘੰਟੇ ਤਾਂ 18 ਘੰਟੇ ਕੰਮ ਕਰਦੇ ਨੇ ਉੱਥੇ।
ਐਸਐਸਪੀ ਸਾਹਿਬ ਵੀ ਪਹੁੰਚ ਗਏ ਨੇ।
ਉਸ ਤੋਂ ਬਾਅਦ ਮੋਨੂ ਜੀ, ਮੁਨੀਸ਼ ਅਰੋੜਾ ਜੀ, ਜਿਨ੍ਹਾਂ ਨੂੰ ਕੱਲ ਤੁਸੀਂ ਅਹਿਰਾਵਣ ਦੇ ਰੋਲ ਦੇ ਵਿੱਚ ਦੇਖਿਆ ਸੀ, ਦਰਸ਼ਨ ਜੀ, ਵਿਕਰਮ ਮੋਦਗਿਲ, ਅਰਵਿੰਦ ਮੋਦਗਿਲ, ਸ਼੍ਰੀ ਰਮਿਤ ਪਾਠਕ ਕੈਸ਼ੀਅਰ, ਰਾਮਲੀਲਾ ਕਮੇਟੀ ਬੱਗੀਖਾਨਾ। ਸਾਰੀ ਸ਼ੋਭਾ ਯਾਤਰਾ ਮੈਦਾਨ ਦੇ ਵਿੱਚ ਪਹੁੰਚ ਚੁੱਕੀ ਹੈ। ਚੱਕਰ ਲਗਾ ਲਓ ਜੀ ਸਾਰੇ। ਬਹੁਤ ਵਧੀਆ ਫੌਜੀ ਬੈਂਡ ਚੱਲ ਰਿਹਾ ਤੁਹਾਡਾ, ਤੁਸੀਂ ਅੱਗੇ ਚਲੋ ਜੀ ਸਰ, ਚੱਕਰ ਲਗਾ ਲਓ ਪੂਰੀ। ਇੱਕ ਜਿੰਨੇ ਵੀ ਚਲੋ ਜੀ, ਅੱਗੇ ਚੱਲਦੇ ਰਹੋ। ਪਿੱਛੇ ਵਿੰਟੇਜ ਜੀਪ ਦੇ ਵਿੱਚ ਸਾਡੇ ਚੇਅਰਮੈਨ ਸ਼੍ਰੀ ਵੀਕੇ ਗੋਇਲ ਜੀ, ਉਹਨਾਂ ਦੇ ਨਾਲ ਸਾਡੇ ਸ਼੍ਰੀ ਜਵਾਹਰ ਗੋਇਲ ਜੀ, ਧਨੇਸ਼ ਜੀ। ਚਾਚਾ ਜੀ, ਸੀਜੀ ਮੈਡੀਕਲ ਵਾਲੇ ਚਾਚਾ ਜੀ, ਸਾਡੇ ਵਾਈਸ ਪ੍ਰਧਾਨ ਦਰਸ਼ੀ ਚਾਚਾ ਜੀ, ਨਾਲ ਸਨਾਤਨ ਉਤਕਰਸ਼ ਫਾਊਂਡੇਸ਼ਨ ਦੇ ਸਾਰੇ ਹੀ ਮੈਂਬਰ, ਸਾਰੇ ਹੀ ਜਿਹੜੇ ਸਾਨੂੰ ਸਾਥ ਦਿੱਤਾ ਸਾਡਾ, ਸਾਡੀ ਸ਼ੋਭਾ ਯਾਤਰਾ ਜੁਆਇਨ ਕਰਕੇ ਹੋਰ ਚਾਰ ਚੰਨ ਲਾਏ। ਅਸੀਂ ਸਭ ਦਾ ਸਨਾਤਨ ਉਤਕਰਸ਼ ਫਾਊਂਡੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਰਾਮਲੀਲਾ ਕਮੇਟੀ ਬੱਗੀਖਾਨਾ ਵੱਲੋਂ।
ਇਹ ਬਹੁਤ ਹੀ ਸੁੰਦਰ ਪਾਲਕੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਸਨਾਤਨ ਉਤਕਰਸ਼ ਫਾਊਂਡੇਸ਼ਨ ਵੱਲੋਂ ਆਈ ਹੈ। ਉਹਨਾਂ ਨੇ ਲੋਕਾਂ ਦੇ ਸਹਿਯੋਗ ਨਾਲ ਇੱਕ ਬਹੁਤ ਹੀ ਪਿਆਰੀ ਪਾਲਕੀ ਬਣਾਈ ਹੈ। ਸ਼੍ਰੀ ਰਾਮਚੰਦਰ ਜੀ, ਲਕਸ਼ਮਣ ਜੀ ਤੇ ਸ਼੍ਰੀ ਹਨੂਮਾਨ ਜੀ ਦੇ ਨਾਲ ਰਥ ਦੇ ਵਿੱਚ ਅੱਗੇ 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 ਅੰਤਿਮ ਯੁੱਧ ਦੀ ਤਿਆਰੀ ਦੇ ਵਿੱਚ, ਪਿੱਛੇ ਬਹੁਤ ਹੀ ਵਿਸ਼ਾਲ ਬਾਨਰ ਸੈਨਾ ਤੇ ਰਾਵਣ ਦੇ ਰੋਲ ਦੇ ਵਿੱਚ ਹਰਮਨ ਅਰੋੜਾ ਜੀ, ਜਿਹੜੇ ਸਪੈਸ਼ਲ ਲੁਧਿਆਣੇ ਤੋਂ ਆਉਂਦੇ ਨੇ ਰੋਜ਼, ਕਈ ਵਾਰ ਚੰਡੀਗੜ੍ਹ ਤੋਂ ਵੀ ਆਉਂਦੇ ਨੇ।
रघुनंदन रघुवर सेवन रघुपति सायन। शतयोजन शत शतयोजन शरधि नियोजन शर परिलंघन। हरि भाजन हरि हरि भाजन हरिवर भाजन दशमुख।
ਸਾਡੇ ਵਿੱਚ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਰਾਹੁਲ ਚਾਬਾ ਜੀ, IAS, deputy commissioner Sangrur ਪਹੁੰਚ ਚੁੱਕੇ ਨੇ। ਅਸੀਂ ਇੱਥੇ ਪਹੁੰਚਣ ਤੇ ਉਹਨਾਂ ਦਾ ਰਾਮਲੀਲਾ ਕਮੇਟੀ ਬੱਗੀਖਾਨਾ ਵੱਲੋਂ ਹਾਰਦਿਕ ਅਭਿਨੰਦਨ ਕਰਦੇ ਹਾਂ, ਸਵਾਗਤ ਕਰਦੇ ਹਾਂ। ਤੇ ਇੱਕ ਵਾਰੀ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਮੈਂ ਜੈਕਾਰਾ ਲਾਵਾਂਗਾ, ਸਾਰਿਆਂ ਨੇ ਮੇਰੇ ਨਾਲ ਇੱਕ ਜੈਕਾਰਾ ਲਾਣਾ ਤਾਂ ਕਿ ਪਤਾ ਲੱਗੇ ਕਿ ਅਸੀਂ ਸਾਰੇ ਇੱਥੇ ਅੱਜ ਦੁਸ਼ਹਿਰੇ ਦਾ ਪਰਵ ਮਨਾਉਣ ਲਈ ਇਕੱਠੇ ਹੋਏ। ਅਸੀਂ ਅੱਗੇ ਦੀ ਜੋ ਕਾਰਵਾਈ ਹੈ, ਉਸ ਨੂੰ ਸ਼ੁਰੂ ਕਰੀਏ। ਆ ਗੱਡੀ ਵਾਲੇ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਇਸ ਨੂੰ ਸਾਈਡ ਤੇ ਕਰ ਲਓ। ਜਿਹੜੀ ਜੀਪ ਹੈ, ਇਸ ਨੂੰ ਸਾਈਡ ਤੇ ਕਰ ਲਓ, ਕਿਉਂਕਿ ਅਸੀਂ ਆਪਣੀ ਅਗਲੀ ਪ੍ਰੋਸੀਡਿੰਗ ਸ਼ੁਰੂ ਕਰਨੀ ਹੈ।
ਹੈਲੋ, ਮੈਂ ਗੱਡੀ ਵਾਲੇ ਭਰਾ ਨੂੰ ਬੇਨਤੀ ਕਰਦਾ, ਓਪਨ ਜੀਪ ਵਾਲੇ ਨੂੰ, ਕਿ ਗਰਾਊਂਡ ਚੋਂ ਗੱਡੀ ਪਰੇ ਲਾ ਦਿਓ। ਛੋਟੇ ਭਾਈ ਕਿੱਥੇ ਚਲੇ ਗਏ?
ਭਗਵਾਨ ਰਾਮ, ਹਨੂਮਾਨ ਜੀ, ਲਕਸ਼ਮਣ ਜੀ, ਸੁਗਰੀਵ, ਅੰਗਦ ਪਹੁੰਚ ਚੁੱਕੇ ਨੇ। ਅਸੀਂ ਆਪਣੀ ਸਾਰੀ ਕਮੇਟੀ 2 ਮਿੰਟ ਲਈ ਸਾਡੇ ਅੱਜ ਦੇ ਚੀਫ ਗੈਸਟ ਤੇ ਸਾਡੇ ਸਪੈਸ਼ਲ ਗੈਸਟ ਆਫ ਆਨਰ, ਅਸੀਂ ਦੋਨਾਂ ਨੂੰ 2 ਮਿੰਟ ਲਈ, ਸਾਡੀ ਇੱਕ ਛੋਟੀ ਜਿਹੀ ਰਸਮ ਹੈ ਕਿ ਅਸੀਂ ਉੱਥੇ ਮੱਥਾ ਟੇਕਦੇ ਹਾਂ, ਉਸ ਲਈ ਅਸੀਂ ਲੈ ਕੇ ਜਾਵਾਂਗੇ ਤੇ ਉਸ ਤੋਂ ਬਾਅਦ ਸਾਡਾ ਸਾਰਾ ਜੋ ਅੱਜ ਦਾ ਕਾਰਜਕ੍ਰਮ ਹੈ, ਅਸੀਂ ਸ਼ੁਰੂ ਕਰਾਂਗੇ।
ਮੈਂ ਬੇਨਤੀ ਕਰਦਾ, ਜਿਹੜੇ ਫਾਲਤੂ ਬੰਦੇ ਅੰਦਰ ਵੜੇ ਹੋਏ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਸਾਈਡ ਤੇ ਹੋ ਜਾਓ, ਕਿਉਂਕਿ ਆਤਿਸ਼ਬਾਜ਼ੀ ਦਾ ਕੰਮ ਹੈ ਕੋਈ ਵੀ।
ਹੈਲੋ, ਹੈਲੋ, ਰਾਵਣ ਦੀ ਆਖਰੀ ਹੰਕਾਰ।
ਹੈਲੋ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਗਿਓਂ ਪਰੇ ਹੋ ਜਾਣ, ਕਿਉਂਕਿ
शरबत मर्ग को पिलाया मैंने, बेशुमारों को तहे खाक मिलाया मैंने, झुलस दिया, फूंक दिया, खाक में मिला के छोड़ा, जिसने सर उठाया वो सर झुकाया मैंने।
महाराजा रावण की, महाराजा रावण की, महाराजा रावण की।
अब ब्रदर, प्लीज स्टेज ਅੱਗੇ ਨਾ ਖੜੇ ਹੋ, ਸਟੇਜ ਤੋਂ ਪਿੱਛੇ ਚਲੇ ਜਾਓ। हर कलम हरकत करेगी अब मेरी तौसीफ में, हर ज़ुबां मसरूफ होगी अब मेरी तारीफ में। मेरी चौखट पर रुकेगा शीश सर इंसान का, द्वार पर होगा मेरे पहरा श्री भगवान का। रावण हूँ मैं, रावण।
जय श्री राम। अरे मेघनाथ, तू करता किस लिए कोरी बात? कहने से क्या लाभ है? दिखा कुछ करामात। अगर तुझसे कुछ हो सके नहीं, तो बाप को अपने बुलवा ले तू। क्यों खड़ा हुआ मुंह तकता है? कुछ और भी भाले चमका ले तू। जय श्री राम।
मैं इंद्रजीत कहलाता हूँ, मेघनाद नाम मेरा। क्षत्रियों में रण पर विजय पाना सदा से ही है काम मेरा। Hello, hello. Hello.
ਮੇਰੀ ਰਿਕੁਐਸਟ ਹੈ ਕਿ
मेरी चोरी करते हो, भगवान 14 कांपते हैं, गृह काल कुबेर वरुण सब मेरे घर पानी भरते हैं। तो बड़ी हंसी आती मुझको ये ऊट पटांग तेरी सुनकर, ओ सदम तपस्वी बच्चों के इस तरह बेगाने चुनकर। ओ वानर, तू किस ध्यान में है? मूली को अपने समझा ले, उस वानर वाले तपस्वी से क्या डर जाए लंका वाले।
ਮੇਰੀ ਰਿਕੁਐਸਟ ਹੈ ਕਿ ਸਟੇਜ ਤੋਂ
ਆ ਜਾਓ ਜੀ, ਪਿੱਚ
ਤੋਂ ਸਾਈਡ ਤੇ, ਜਿਹੜਾ ਬੈਰੀਕੇਡਿੰਗ ਕੀਤੀ ਹੋਈ ਹੈ, ਇਸ ਤੋਂ ਸਾਈਡ ਤੇ ਰਹੋ। ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਆਪਣੇ ਵੋਲੰਟੀਅਰਸ ਇਹਦੇ ਆਲੇ ਦੁਆਲੇ ਖੜੇ ਹੋਣ।
के झुंड आज जंग की घड़ी की तुम गुहार दो। आन बान शान या कि जान का हो दान, आज एक धनुष के बाण पे उतार दो। आन बान शान या कि जान का हो दान, आज एक धनुष के बाण पे।
ਮਹਾਰਾਜਾ ਰਾਵਣ ਹਲੇ ਵੀ ਅਹੰਕਾਰ 'ਚ ਨੇ ਤੇ ਜਲਨੋਂ ਵੀ ਨਾ ਕਰ ਰਹੇ ਨੇ।
ਵੀਰੇ, ਸਾਈਡ ਤੇ ਹੋ, ਸਾਈਡ ਤੇ, ਪਿੱਛੇ ਤੋਂ, ਸਾਈਡ ਤੇ ਜੀ ਵੀਰੇ, ਕੈਮਰਾਮੈਨ ਜੀ, ਕੈਮਰਾਮੈਨ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਗਰਾਊਂਡ ਚੋਂ ਬਾਹਰ ਆ ਜਾਓ।
मन करे सो प्राण ले, वही तो
ਸਾਰੇ ਬੱਚੇ ਜਿਹੜੇ ਖੜੇ ਪਿੱਛੇ ਚਲੇ ਜਾਓ ਜਰਾ।
करे सो प्राण दे, जो मन करे सो
ਇਹਦੇ ਵਿੱਚ ਬਹੁਤ ਹੀ ਬੰਬ ਨੇ, ਪਲੀਜ਼ ਉਹਦੇ ਨੇੜੇ ਨਾ ਜਾਓ, ਪਿੱਛੇ ਹੋ ਜਾਓ ਸਾਰੇ।
की पुकार है, ये भागवत का सार है कि युद्ध ही तो वीर का प्रमाण है। कौरवों की भीड़ हो या पांडवों का नीड़ हो, जो लड़ सका है वो ही तो महान है।
ਰਾਵਣ ਕਹਿੰਦਾ, ਮੇਰਾ ਅੰਤ ਕਰਨਾ ਇੰਨਾ ਆਸਾਨ ਨਹੀਂ।
जिंदगी है ठोकर
ਔਰ ਇਹ ਅਗਨੀ ਭੇਂਟ ਹੋ ਗਿਆ ਹੈ ਸ਼੍ਰੀ
मौत अंत है मौत से भी क्यों डरे, ये जाके आसमान में दहाड़ दो।
ਰਾਵਣ ਦਾ।
ਮਹਾਰਾਜਾ ਰਾਵਣ ਆਖਰੀ ਲੜਾਈ ਹਾਰ ਗਿਆ ਤੇ ਅਗਨੀ ਭੇਂਟ ਹੋ ਗਿਆ।
ਖਾਲੀ ਕਰ ਦਿਓ ਬਈ ਗਰਾਊਂਡ, ਇੱਥੇ ਨਾ ਖੜੋ।
ਬਹੁਤ ਹੌਲੀ ਹੌਲੀ ਕਰਕੇ ਮਹਾਰਾਜਾ ਰਾਵਣ ਇਸ ਫਾਨੀ ਜਹਾਨ ਤੋਂ ਜਾ ਰਿਹਾ ਹੈ।
वो दया का भाव या कि शौर्य का चुनाव या कि हार का वो भाव, तुम ये सोच लो। वो दया का भाव या कि शौर्य का चुनाव या कि हार का वो
ਜੈ ਸ਼੍ਰੀ ਰਾਮ। ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ ਜੈ।
ਬੁਰਾਈ ਧੂ ਧੂ ਕਰਕੇ ਜਲ ਰਹੀ ਹੈ। ਮਹਾਰਾਜਾ ਰਾਵਣ ਪ੍ਰਤੀਕ ਹੈ ਅਹੰਕਾਰ ਦਾ, ਜਿਸਨੇ ਆਪਣੇ ਅਹੰਕਾਰ ਨਾਲ ਆਪਣਾ ਪੂਰਾ ਕੁਨਬਾ ਖਤਮ ਕਰਤਾ। ਭਗਵਾਨ ਰਾਮ ਪ੍ਰਤੀਕ ਨੇ ਮਰਿਆਦਾ ਦੇ, ਤੇ ਅੱਜ ਦਿਨ ਹੈ ਬੁਰਾਈ ਤੇ ਅੱਛਾਈ ਦੀ ਜਿੱਤ ਦਾ।
उस कवि को आज तुम नकार दो।
ਕੁੰਭਕਰਨ, ਮੇਘਨਾਥ ਦੇ ਪੁਤਲੇ ਧੂ ਧੂ ਕਰਕੇ ਜਲਣੇ ਸ਼ੁਰੂ ਹੋ ਗਏ ਨੇ।
तुम बघार दो।
ਮਹਾਰਾਜਾ ਕੁੰਭਕਰਨ ਧੂੰਆਂ ਮਾਰ ਰਹੇ ਨੇ।
ਜਿੰਨੇ ਵੀ
ਹੈਲੋ, ਜਿੰਨੇ ਵੀ ਦਰਸ਼ਕਾਂ ਨਾਲ ਬੱਚੇ ਤੇ ਲੇਡੀਜ਼ ਨੇ, ਬਾਹਰ ਨਿਕਲਣ ਦੀ ਜਲਦੀ ਨਾ ਕਰਿਓ। ਗਰਾਊਂਡ ਚੋਂ ਬਾਹਰ ਨਿਕਲਣ ਦੀ ਜਲਦੀ ਨਾ ਕਰਿਓ। ਬੜੇ ਆਰਾਮ ਨਾਲ ਜਦੋਂ ਰਸ਼ ਨਿਕਲ ਗਿਆ, ਉਸ ਤੋਂ ਬਾਅਦ ਬੱਚੇ ਤੇ ਲੇਡੀਜ਼ ਨੂੰ ਲੈ ਕੇ ਜਾਈਓ ਕਰਕੇ, ਕਿਉਂਕਿ ਸਾਡੇ ਲਈ ਸੇਫਟੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਰਸ਼ ਨਿਕਲ ਗਿਆ, ਬੱਚੇ ਤੇ ਲੇਡੀਜ਼ ਆਰਾਮ ਨਾਲ ਹੌਲੀ ਹੌਲੀ ਬਾਹਰ ਚੱਲਣ।
ਔਰ ਮਹਾਰਾਜਾ ਰਾਵਣ ਦਾ ਅੰਤਿਮ ਸੰਸਕਾਰ ਹੋ ਚੁੱਕਿਆ ਹੈ।
ਹੈਲੋ, ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮੁੱਖ ਮਹਿਮਾਨ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਡਿਪਟੀ ਕਮਿਸ਼ਨਰ ਸਾਹਿਬ ਦਾ ਤੇ ਖਾਸ ਕਰ ਪੁਲਿਸ ਡਿਪਾਰਟਮੈਂਟ ਦਾ, ਜਿਨ੍ਹਾਂ ਦੇ ਇੰਨਾ ਅੱਛਾ ਬੰਦੋਬਸਤ ਦੀ ਬਦੌਲਤ ਸਾਡਾ ਇਹ ਕੰਮ ਪੂਰਨ ਚੱਲ ਸਕਿਆ। ਇਹ ਸਾਰੇ ਹੀ ਦਰਸ਼ਕਾਂ ਦਾ, ਜਿਨ੍ਹਾਂ ਨੇ ਸੰਭਲਣ ਤੇ
ਇੱਕ ਵਾਰੀ ਜ਼ੋਰਦਾਰ ਤਾੜੀਆਂ ਵਜਾ ਕੇ ਆਪਾਂ ਅੱਜ ਇਹ ਦੁਸਹਿਰੇ ਦਾ ਪਰਬ ਮਨਾਈਏ, ਅੱਛਾਈ ਦੀ ਜਿੱਤ ਦਾ ਪਰਬ ਮਨਾਈਏ। ਭਗਵਾਨ ਰਾਮ ਸਾਰਿਆਂ ਤੇ ਕਿਰਪਾ ਕਰਨ। ਤੇ
ਇਹ ਵਿਨੋਦ ਕੁਮਾਰ ਜੀ ਦਾ ਵੀ, ਜਿੰਨਾ ਤੁਸੀਂ ਇਹ ਫਾਇਰ ਵਰਕ ਦੇਖਿਆ, ਇਹ ਵਿਨੋਦ ਕੁਮਾਰ ਜੀ ਦਾ ਬਹੁਤ ਹੀ ਸੋਹਣਾ ਫਾਇਰ ਵਰਕ ਵਿਨੋਦ ਕੁਮਾਰ ਜੀ ਵੱਲੋਂ। ਮਹਾਰਾਜਾ ਕੁੰਭਕਰਨ ਵੀ ਅਗਨੀ ਭੇਟ ਹੋ ਚੁੱਕੇ ਨੇ। ਲਾਸਟ
ਆਰਕੇ ਲਾਈਟ ਹਾਊਸ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਨ ਸਟੇਜ ਤਾਂ ਬਹੁਤ ਸਾਰੇ ਆਰਟਿਸਟ ਆ ਜਾਂਦੇ ਨੇ, ਉਹਨਾਂ ਦੇ ਚਿਹਰੇ ਤੁਸੀਂ ਲਾਈਵ ਦੇਖ ਸਕਦੇ ਹੋ।
10 ਮਿੰਟ ਲਈ ਆਪਣੀਆਂ ਸੀਟਸ ਤੇ ਬੈਠ ਜਾਓ,
ਤੇ ਜਿਹੜੇ ਬੈਕ ਸਟੇਜ ਤੇ ਕੰਮ ਕਰਦੇ ਨੇ, ਸਾਡੇ ਕਰਮਜੀਤ ਹੋ ਗਿਆ, ਰਣਜੀਤ ਹੋ ਗਿਆ
ਕਿਉਂਕਿ ਕੋਈ ਪੜਾਕਾ ਹੁੰਦਾ ਕਈ ਵਾਰੀ ਇਹਦੇ ਵਿੱਚ ਤੇ ਰਸ਼ ਬਹੁਤ ਹੈ। ਮੈਂ ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਕਰੂੰਗਾ ਕਿ ਉਹ 10 ਮਿੰਟ ਲਈ ਜਦੋਂ ਤੱਕ ਰਸ਼ ਨਹੀਂ ਨਿਕਲਦਾ ਪਲੀਜ਼ ਕੰਟਰੋਲ ਕਰਨ, ਕਿਉਂਕਿ ਸਾਡੇ ਜਿਹੜੇ ਗੈਸਟ ਨੇ ਉਹਨਾਂ ਨੇ ਵੀ ਜਾਣਾ।
ਸ਼੍ਰੀ ਅਰਵਿੰਦ ਮੋਦਗਿਲ ਜੀ, ਜਿਨ੍ਹਾਂ ਦੀ ਆਵਾਜ਼ ਤੁਸੀਂ ਹੁਣੀ ਸੁਣੀ, ਸ਼੍ਰੀ ਸਮੀਰ ਪੱਤਾ ਜੀ ਜਿਹੜੇ ਸਟੇਜ ਸੰਭਾਲ ਰਹੇ ਨੇ, ਪ੍ਰਧਾਨ ਸ਼੍ਰੀ ਰਾਮਲੀਲਾ ਕਮੇਟੀ ਬੱਗੀਖਾਨਾ, ਸ਼੍ਰੀ ਯਸ਼ਪਾਲ ਜੀ ਪਿੰਕੀ ਡਾਇਰੈਕਟਰ, ਸਨੀ ਬਾਮਾ ਜੀ ਜਿਨ੍ਹਾਂ ਨੂੰ ਤੁਸੀਂ ਹਨੂਮਾਨ ਜੀ ਦੀ ਭੂਮਿਕਾ ਦੇ ਵਿੱਚ ਦੇਖਿਆ, ਸਿਧਾਰਥ ਫੱਤਾ ਸ਼੍ਰੀ ਰਾਮ ਜੀ ਦੀ ਭੂਮਿਕਾ ਦੇ ਵਿੱਚ, ਪਾਠਕ ਸਾਹਿਬ ਲਕਸ਼ਮਣ ਦੀ ਭੂਮਿਕਾ ਦੇ ਵਿੱਚ। ਤਾਰਿਸ਼, ਜਿਹਨੇ ਤੁਹਾਡੇ ਸਾਰਿਆਂ ਦੇ ਕਾਰਡ ਚੈੱਕ ਕੀਤੇ ਗੇਟ ਦੇ ਉੱਤੇ, ਬਗੈਰ ਕਾਰਡ ਤੋਂ ਐਂਟਰੀ ਨਹੀਂ ਸੀਗੀ, ਫਿਰ ਵੀ ਉਹਨੇ ਕਈਆਂ ਨੂੰ ਦਿੱਤੀ। ਤਾਰਿਸ਼ ਚਾਵਲਾ ਜੀ ਦਾ ਧੰਨਵਾਦ ਕਰਦੇ ਹਾਂ। ਸਨਾਤਨ ਉਤਕਰਸ਼ ਫਾਊਂਡੇਸ਼ਨ, ਵਿਕਰਮ ਮੋਦਗਿਲ, ਅਨਿਲ ਕੁਮਾਰ ਜੀ ਕੀਚਾ, ਰਿਸ਼ੀ ਸ਼ਰਮਾ ਜੀ, ਸ਼ੈਂਪੀ ਬੈਗ ਹਾਊਸ, ਸ਼ੈਂਪੀ ਜੀ, ਗੁੱਗਾ ਜੀ, ਜਿਨ੍ਹਾਂ ਦਾ ਇੱਕ ਦਿਨ ਦਾ ਰਾਵਣ ਦਾ ਰੋਲ ਵੀ ਤੁਸੀਂ ਦੇਖਿਆ ਸਟੇਜ ਦੇ ਉੱਤੇ, ਸਨੀ ਜੀ, thank you ਜੀ। ਆਰਕੇ ਲਾਈਟ ਹਾਊਸ, ਜਿਨ੍ਹਾਂ ਦੀ ਆਵਾਜ਼ ਜੇ ਅਸੀਂ ਬੋਲ ਰਹੇ ਹਾਂ ਤਾਂ ਤੁਸੀਂ ਆਰਕੇ ਲਾਈਟ ਦੇ ਨਾਲ ਹੀ ਸੁਣ ਰਹੇ ਹੋ।
10 ਮਿੰਟ ਲਈ ਰੁਕ ਜਾਓ, ਜਿਨ੍ਹਾਂ ਨਾਲ ਛੋਟੇ ਬੱਚੇ ਨੇ, ਪਲੀਜ਼ 10 ਮਿੰਟ ਲਈ ਬੈਠ ਜਾਓ ਕਿਉਂਕਿ ਰਸ਼ ਬਹੁਤ ਹੈ। ਥੋੜੀ ਦੇਰ ਬੈਠੇ ਰਹੋ,
ਆਰਾਮ ਨਾਲ ਜਾਣਾ ਸਾਰਿਆਂ ਨੇ ਕਿਉਂਕਿ ਅੱਗੇ ਰਸ਼ ਬਹੁਤ ਹੈ। ਥੋੜੀ ਦੇਰ ਵੇਟ ਕਰੋ, ਉਸ ਤੋਂ ਬਾਅਦ ਨਿਕਲ ਜਿਓ, ਬਹੁਤ ਰਸ਼ ਹੈ ਅੱਗੇ।
10 ਮਿੰਟ ਲਈ ਵੇਟ ਕਰ ਲਓ।
ਮੋਨੂ ਜੀ, ਜਿਨ੍ਹਾਂ ਦਾ ਅਹੀ ਰਾਵਣ ਦਾ ਰੋਲ ਤੁਸੀਂ ਦੇਖਿਆ, ਸਾਡੀ ਸਟੇਜ ਤੇ ਬਹੁਤ ਹੀ ਪੁਰਾਣੇ ਆਰਟਿਸਟ, ਪਹਿਲਾਂ ਮੇਘਨਾਥ ਦਾ ਰੋਲ ਕਰਦੇ ਰਹੇ ਨੇ, ਹੁਣ 2-3 ਸਾਲ ਦਾ ਗੈਪ ਸੀ ਤੇ ਫਿਰ ਇਸ ਵਾਰ ਅਹੀ ਰਾਵਣ ਦਾ ਰੋਲ ਕੀਤਾ। ਜੌਨ ਜੀ, ਵਿਕਰਮ ਜੀ, ਕੁਲਵਿੰਦਰ ਜੌਹਨ, ਜਿਹਦੀਆਂ ਤੁਸੀਂ ਫੋਟੋਆਂ ਦੇਖਦੇ ਹੋ, ਕੁਲਵਿੰਦਰ ਜੌਨ, ਜੱਗੀ ਜੀ, ਬਿੱਟੂ ਜੀ, ਜਿਨ੍ਹਾਂ ਦੀ ਬਹੁਤ ਮਧੁਰ ਆਵਾਜ਼ ਸੁਣੀ ਤੁਸੀਂ, ਭਵਿੱਖਣ ਦਾ ਰੋਲ ਕਰਦੇ ਨੇ, ਬਹੁਤ ਹੀ ਵਧੀਆ ਗਾਉਂਦੇ ਨੇ, ਬਹੁਤ ਹੀ ਵਧੀਆ ਆਰਟਿਸਟ ਵੀ ਨੇ ਬਿੱਟੂ ਜੀ। ਭੁੱਲਰ ਸਾਹਿਬ,
ਸਾਡੇ ਸਨਾਤਨ ਉਤਕਰਸ਼ ਵਾਲੇ ਸਾਰੇ ਮੈਂਬਰਸ ਜਿਹੜੇ ਕਿ ਸੰਗਰੂਰ ਦੇ ਵਿੱਚ ਸਨਾਤਨ ਸੰਸਕ੍ਰਿਤੀ ਨੂੰ ਜਾਗਰਿਤ ਕਰਨ 'ਚ ਬਹੁਤ ਕੰਮ ਕਰ ਰਹੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਘਨਾਥ ਸ਼ਿਸ਼ਨ ਮਾਸਟਰ ਜੀ, ਜਿਹੜੇ ਕਿ ਪ੍ਰਧਾਨ ਨੇ ਆੜ੍ਹਤੀ ਐਸੋਸੀਏਸ਼ਨ ਸੰਗਰੂਰ ਦੇ, ਇੱਥੇ ਆਏ ਨੇ, ਅਸੀਂ ਧੰਨਵਾਦ ਕਰਦੇ ਹਾਂ। ਰਾਮਲੀਲਾ ਕਮੇਟੀ ਵੱਲੋਂ welcome ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਮੇਘਨਾਥ ਬਹੁਤ ਢੀਠ ਸੀਗਾ, ਮਾਇਆ ਵੀ ਸੀ, ਪੂਰਾ ਟਾਈਮ ਲਿੱਤਾ ਉਹਨੇ ਆਪਣੇ ਅੰਤਿਮ ਸੰਸਕਾਰ ਤੱਕ। ਸ਼੍ਰੀ ਜੈ ਪ੍ਰਕਾਸ਼ ਪਿੰਟੂ ਜੀ, ਸਨਾਤਨ ਉਤਕਰਸ਼ ਫਾਊਂਡੇਸ਼ਨ ਦੇ ਸਾਰੇ ਮੈਂਬਰ, ਸਾਡੀ ਸ਼ੋਭਾ ਯਾਤਰਾ ਦੀ ਹੋਰ ਸ਼ੋਭਾ ਵਧਾਈ ਇਹਨਾਂ ਨੇ ਆ ਕੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹਰਜਿੰਦਰ ਦੁੱਗਾ ਜੀ, ਜਿਨ੍ਹਾਂ ਦੀ ਪ੍ਰੈਸ ਦੀ ਅਖਬਾਰ ਦੇ ਵਿੱਚ ਤੁਸੀਂ ਸਵੇਰੇ ਪੜ੍ਹੋਗੇ।
ਦੁਸਹਿਰੇ ਦੇ ਪੁਰਬ ਤੇ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਰਣਵੀਰ ਕਾਲਜ ਸੰਗਰੂਰ ਤੋਂ ਦੇਖ ਰਹੇ ਹੋ।